ਜਿਹੜੇ ਰਿਸ਼ਤੇ ਵਿੱਚ ਵਿਸ਼ਵਾਸ ਹੈ, ਜਿਹੜੇ ਰਿਸ਼ਤੇ ਵਿੱਚ ਆਸ ਹੈ, ਉਹ ਵਿਸ਼ਵਾਸ ਉਹਨੂੰ ਪਹੁੰਚਾਉਂਦਾ ਹੈ। ਪਾਤਸ਼ਾਹ ਨੇ ਕਿਹਾ, ਜੇ ਤੁਸੀਂ ਰੱਬ ਦੀ ਆਸ ਛੱਡ ਕੇ ਬੰਦਿਆਂ ਦੀ ਰੱਖੋਗੇ, ਸਿੱਧੇ ਨਰਕਾਂ 'ਚ ਪਹੁੰਚੋਗੇ। ਦੋ ਚੀਜ਼ਾਂ ਨਹੀਂ ਜ਼ਿੰਦਗੀ 'ਚ ਹੋਣੀਆਂ ਚਾਹੀਦੀਆਂ, ਇੱਕ ਪਰਾਈ ਆਸ ਤੇ ਦੂਜੀ ਪਰਾਈ ਤਾਤ। ਪਰਾਈ ਤਾਤ ਸਮਝਦੇ ਹੋ? ਕਿਸੇ ਨਾਲ ਜੈਲਸੀ ਕਰਨੀ। ਜਿਹੜੇ ਰੱਬ ਦੇ ਪਿਆਰੇ ਉਹ ਕਿਸੇ ਨਾਲ ਜੈਲਸੀ ਨਹੀਂ ਕਰਦੇ, ਪਰਾਈ ਤਾਤ ਨਹੀਂ ਕਰਦੇ ਵੀ ਇਹਨੂੰ ਦਾਤਾਂ ਕਿਉਂ ਮਿਲੀਆਂ ਨੇ, ਇਹਦੇ ਬੱਚੇ ਬਾਹਰ ਕਿਉਂ ਚਲੇ ਗਏ ਨੇ, ਇਹਦੇ ਕੋਲ ਪੈਸਾ ਇੰਨਾ ਕਿਉਂ ਆ ਗਿਆ, ਇਹਨੇ ਕੋਠੀ ਕਿਉਂ ਪਾ ਲਈ ਹੈ, ਇਹਦੇ ਬੱਚੇ ਚੰਗੇ ਥਾਂ ਤੇ ਕਿਉਂ ਵਿਆਹ ਹੋ ਗਏ। ਇਹ ਚੀਜ਼ ਦੀ ਜੈਲਸੀ ਨਹੀਂ ਕਰਦੇ ਜਿਹੜੇ ਭਗਤ ਨੇ। ਆਮ ਦੁਨੀਆ ਦੇ ਲੋਕ ਜੈਲਸੀ ਕਰਦੇ। ਪਰਾਈ ਆਸ ਰੱਖਣ ਵਾਲਾ ਵੀ ਨਰਕ 'ਚ ਪੈਂਦਾ, ਪਰਾਈ ਤਾਤ ਕਰਨ ਵਾਲਾ ਵੀ ਨਰਕ 'ਚ ਪੈਂਦਾ। ਤਾਤ ਦਾ ਅਰਥ ਹੈ ਕਿਸੇ ਨਾਲ ਜੈਲਸੀ ਕਰੀ ਜਾਣੀ। ਮਾਫ ਕਰਿਓ, ਅੱਜ ਲੋਕ ਆਪਣੇ ਦੁੱਖਾਂ ਤੋਂ ਇੰਨੇ ਦੁਖੀ ਨਹੀਂ ਜਿੰਨੇ ਗੁਆਂਢੀ ਦੇ ਸੁੱਖਾਂ ਤੋਂ ਦੁਖੀ ਹੋਈ ਜਾਂਦੇ। ਵੀ ਬੰਦੇ ਸੁਖੀ ਕਿਉਂ ਆ ਯਾਰ, ਇਹਦਾ ਕੰਮ ਕਿਉਂ ਬਣ ਗਿਆ, ਇਹਦੇ ਕਾਰਜ ਕਿਉਂ ਬਣ ਗਏ ਨੇ, ਇਹ ਬੰਦਿਆਂ ਇਹਦਾ ਬੱਚੇ ਬਾਹਰ ਕਿਉਂ ਚਲੇ ਗਏ ਨੇ, ਇਹਨੂੰ ਨੌਕਰੀ ਕਿਉਂ ਮਿਲ ਗਈ। ਆਪਣੇ ਦੁੱਖਾਂ ਤੋਂ ਇੰਨੇ ਦੁਖੀ ਨਹੀਂ ਜਿੰਨੇ ਗੁਆਂਢੀ ਦੇ ਸੁੱਖਾਂ ਤੋਂ ਦੁਖੀ।